Punjab de likhari ਚੈਨਲ, ਹਰ ਸਮੇਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿਸੇ ਨਾ ਕਿਸੇ ਸ਼ਖਸੀਅਤ ਨੂੰ ਆਪ ਦੇ ਰੂਬਰੂ ਕਰੀਏ। ਅੱਜ ਫਿਰ ਸਾਨੂੰ ਮੌਕਾ ਮਿਲਿਆ ਹੈ। ਉਹ ਸ਼ਖਸੀਅਤ, ਜਿਸ ਸ਼ਖਸੀਅਤ ਨੇ ਪੜ੍ਹਾਈ ਦੇ ਖੇਤਰ ਦੇ ਵਿੱਚ ਆਪਣਾ ਨਾਮਨਾ ਕਮਾਇਆ, ਜਿਸ ਸ਼ਖਸੀਅਤ ਨੇ ਜੇ ਕੀਰਤਨ ਵਾਲੇ ਪਾਸੇ ਉਹਨਾਂ ਨੇ ਪੁਲਾਂਘ ਪੁੱਟੀ ਤਾਂ ਉਸ ਦੇ ਵਿੱਚ ਕਾਮਯਾਬੀ ਹਾਸਲ ਕੀਤੀ। ਜੇਕਰ ਉਹਨਾਂ ਦੀਆਂ ਸੇਵਾਵਾਂ ਦੀ ਗੱਲ ਕਰੀਏ, ਹਰ ਖੇਤਰ ਵਿੱਚ ਉਹਨਾਂ ਦੀਆਂ ਸੇਵਾਵਾਂ ਸ਼ਲਾਘਾਯੋਗ ਹਨ। ਤੇ ਜਦੋਂ ਕਦੇ ਇਹਨਾਂ ਨੂੰ ਕਵੀ ਦਰਬਾਰਾਂ ਦੇ ਵਿੱਚ ਸੁਣਨ ਦਾ ਮੌਕਾ ਮਿਲਦਾ ਹੈ, ਤਾਂ ਇਹਨਾਂ ਦੀ ਜੋ ਆਵਾਜ਼ ਹੈ, ਉਹ ਸਾਰਿਆਂ ਨੂੰ ਮੋਹ ਲੈਂਦੀ ਹੈ। ਸੋ ਜਿਸ ਸ਼ਖਸੀਅਤ ਨੂੰ ਆਪ ਦੇ ਰੂਬਰੂ ਕਰਨ ਜਾ ਰਹੇ ਹਾਂ, ਉਹ ਸ਼ਖਸੀਅਤ ਨੇ ਸਰਦਾਰ Bhagwant Singh ਜੀ।
Thank you.
ਆਪ ਜੀ ਦਾ ਸਟੂਡੀਓ ਦੇ ਵਿੱਚ ਸਵਾਗਤ ਹੈ।
Thank you ਜੀ, ਬਹੁਤ ਬਹੁਤ ਧੰਨਵਾਦ ਗਾਖਲ ਸਾਹਿਬ, ਤੁਹਾਡਾ ਸ਼ੁਕਰੀਆ, ਤੁਸੀਂ ਮੈਨੂੰ ਇਸ ਯੋਗ ਸਮਝਿਆ। Thank you.
ਨਹੀਂ, ਗੱਲ ਇਸ ਤਰ੍ਹਾਂ ਜੀ, ਦੇਖੋ, ਜਿਹੜੀ ਤੁਹਾਡੀ ਸ਼ਖਸੀਅਤ ਹੈ, ਜਦੋਂ ਕਿਤੇ ਤੁਹਾਡੇ ਨਾਲ ਵਿਚਰੇ ਹਾਂ, ਹਮੇਸ਼ਾ ਤੁਹਾਡੇ ਚਿਹਰੇ ਉੱਤੇ ਇੱਕ ਨੂਰਾਨੀ ਜਿਹਾ ਸਰੂਪ ਵੇਖਿਆ। ਤੁਹਾਡਾ ਚਿਹਰਾ ਹਮੇਸ਼ਾ ਹਸਮੁਖਤਾ ਦੇ ਵਿੱਚ ਸਾਡੇ ਸਨਮੁਖ ਆਉਂਦਾ ਹੈ। ਤੇ ਅੱਜ ਜਦੋਂ ਅਸੀਂ ਆਪ ਜੀ ਨੂੰ ਸਰੋਤਿਆਂ ਦੇ ਰੂਬਰੂ ਕਰ ਰਹੇ ਹਾਂ, ਸਰੋਤਿਆਂ ਨਾਲ ਆਪ ਜੀ ਦੀ ਸਾਂਝ ਪਵਾ ਰਹੇ ਹਾਂ, ਤੁਹਾਡਾ ਇਸ ਖੇਤਰ ਵਿੱਚ ਆਉਣਾ ਹੈ, ਕੀ ਇਹ ਕਾਲਜ ਟਾਈਮ ਤੋਂ ਜਾਂ ਫਿਰ ਨੌਕਰੀ ਦੌਰਾਨ ਤੁਸੀਂ ਇਸ ਖੇਤਰ ਵਾਲੇ ਪਾਸੇ ਨੂੰ ਆਏ?
ਬਹੁਤ ਵਧੀਆ ਸਵਾਲ ਗਾਖਲ ਸਾਹਿਬ ਤੁਸੀਂ ਕੀਤਾ ਹੈ। ਇਹ ਜਿਹੜੀਆਂ ਕੁਛ ਪ੍ਰਵਿਰਤੀਆਂ ਹੁੰਦੀਆਂ ਨੇ, ਇਹ ਮਨੁੱਖ ਦੇ ਵਿੱਚ ਕੁਦਰਤੀ ਹੁੰਦੀਆਂ ਨੇ।
ਇਹ ਤਾਂ ਬਿਲਕੁਲ ਜੀ ਠੀਕ ਹੈ।
ਤੇ ਬਚਪਨ ਦੇ ਵਿੱਚ ਬੜਾ ਸ਼ੌਕ ਸੀ। ਸਕੂਲ ਜਦੋਂ ਪ੍ਰਾਇਮਰੀ ਸਕੂਲ ਵਿੱਚ ਪੜ੍ਹਦੇ ਰਹੇ, ਪਿੰਡ ਦਾ ਸਕੂਲ ਸੀ ਪ੍ਰਾਇਮਰੀ ਸਕੂਲ, ਮੇਰਾ ਡਿਸਟ੍ਰਿਕਟ ਗੁਰਦਾਸਪੁਰ ਹੈ।
ਠੀਕ ਹੈ ਜੀ।
ਤੇ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ।
ਅੱਛਾ ਜੀ।
ਤੇ ਜਦੋਂ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਦੇ ਸੀ ਤਾਂ ਉਦੋਂ ਸਕੂਲਾਂ ਦੇ ਵਿੱਚ ਸ਼ਨੀਚਰਵਾਰ ਨੂੰ ਬਾਲ ਸਭਾਵਾਂ ਲੱਗਦੀਆਂ ਹੁੰਦੀਆਂ ਸੀ।
ਬਾਲ ਸਭਾ ਲੱਗਦੀ
ਇਹ ਜੇ ਕਹਿ ਲਈਏ ਕਿ ਇਹ ਜਿਹੜੀ ਦੇਣ ਹੈ, ਇਹ ਉਹਨਾਂ ਬਾਲ ਸਭਾਵਾਂ ਦੀ ਹੈ।
ਬਾਲ ਸਭਾਵਾਂ ਦੀ, ਬਿਲਕੁਲ।
ਜਿਹੜੀਆਂ ਕਿ ਅੱਜ ਕੱਲ੍ਹ ਸਾਡੇ ਕੋਲੋਂ ਉਹ ਵਿਸਰ ਚੁੱਕੀਆਂ ਚੀਜ਼ਾਂ ਨੇ, ਉਹ ਵਿਸਰ ਗਈਆਂ, ਕੁਛ ਘਟ ਗਈਆਂ ਨੇ ਪ੍ਰਵਿਰਤੀਆਂ। ਉਸ ਬੱਚਿਆਂ ਦੇ ਵਿੱਚ ਇਹ ਪ੍ਰਵਿਰਤੀ ਹੋਣੀ ਬਹੁਤ ਜ਼ਰੂਰੀ ਹੈ। ਔਰ ਬਾਲ ਸਭਾਵਾਂ ਦੇ ਵਿੱਚੋਂ ਗਾਉਣਾ, ਫਿਰ ਟੀਚਰਾਂ ਨੇ ਬੜਾ ਉਤਸ਼ਾਹਤ ਕਰਨਾ, ਤੇ ਇਹ ਹੌਲੀ ਹੌਲੀ ਫਿਰ ਕਾਲਜ ਲੈਵਲ ਦੇ ਉੱਤੇ ਯੂਥ ਫੈਸਟੀਵਲ ਜਾਣੇ, ਜਿੱਥੇ ਵੀ ਕੋਈ ਫੰਕਸ਼ਨ ਹੋਣਾ, ਇੰਟਰ ਕਾਲਜ ਯੂਥ ਫੈਸਟੀਵਲ, ਸਾਰਿਆਂ ਦੇ ਵਿੱਚ ਫਿਰ ਪਾਰਟੀਸਪੇਟ ਕਰਦੇ ਰਹੇ। ਇਹ ਦੌਰ ਫਿਰ ਚੱਲਦਾ ਰਿਹਾ। ਲਿਖਣ ਦਾ ਸ਼ੌਕ ਵੀ ਕਾਲਜ ਦੇ ਵਿੱਚੋਂ ਹੀ ਸ਼ੁਰੂ ਹੋਇਆ।
ਅੱਛਾ ਜੀ।
ਤੇ ਹੌਲੀ ਹੌਲੀ ਫਿਰ ਲਿਖਦਿਆਂ ਲਿਖਦਿਆਂ ਕਾਫੀ ਕਵਿਤਾਵਾਂ ਲਿਖ ਦਿੱਤੀਆਂ, ਪਰ ਅਜੇ ਕੋਈ ਕਿਤਾਬ
ਯਾਨੀ ਕਿਤਾਬ ਅਜੇ ਕਿਸੇ ਨੂੰ ਕਿਤਾਬ ਦਾ ਰੂਪ
ਨਹੀਂ ਦਿੱਤਾ। ਉਹ ਵੀ ਥੋੜ੍ਹੇ ਸਮੇਂ ਤੱਕ ਸ਼ਾਇਦ ਤੁਹਾਡੇ ਰੂਬਰੂ ਹੋ ਜਾਏਗੀ।
ਠੀਕ ਹੈ ਜੀ।
ਤੇ ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਿਹਾ ਜੀ, ਹੌਲੀ ਹੌਲੀ ਅੱਜ ਵੀ ਨਿਰੰਤਰ ਜਾਰੀ ਹੈ।
ਕਿਉਂਕਿ ਮੈਂ ਦੇਖਿਆ ਜਦੋਂ ਵੀ ਤੁਸੀਂ ਪੰਜਾਬ ਸਾਹਿਤਿਕ ਮੰਚ ਜਲੰਧਰ ਵਿੱਚ ਆਉਂਦੇ ਹੋ ਨਾ, ਤਾਂ ਕੁਝ ਤੁਹਾਡੇ ਜਿਹੜੇ ਮਕਬੂਲ ਗੀਤ ਨੇ, ਉਹ ਗੀਤ ਜਿਹਨਾਂ ਗੀਤਾਂ ਦੇ ਰਾਹੀਂ ਆਪਾਂ ਵਾਤਾਵਰਨ ਦੇ ਵਿੱਚ ਸ਼ੁੱਧਤਾ ਲਿਆ ਸਕਦੇ ਹਾਂ।
ਹਾਂਜੀ,
ਪਰ ਇੱਕ ਗੱਲ ਜ਼ਰੂਰ ਹੈ ਕਿ ਉਹ ਦਰਖਤ, ਉਹ ਰੁੱਖ, ਜਿਹੜੇ ਰੁੱਖ ਕਿਸੇ ਸਮੇਂ ਸਾਡੇ ਫਰਨੀਚਰ ਦਾ ਸ਼ਿੰਗਾਰ, ਕਿਸੇ ਸਮੇਂ ਸਾਡੀਆਂ ਛੱਤਾਂ ਦਾ ਸ਼ਿੰਗਾਰ, ਕਿਸੇ ਸਮੇਂ ਸਾਡੇ ਉਹ ਚੀਜ਼ਾਂ ਜਿਹੜੀਆਂ ਜਿਵੇਂ ਮਧਾਣੀਆਂ ਹੋ ਗਈਆਂ, ਚਰਖੇ ਹੋ ਗਏ,
ਬਿਲਕੁਲ, ਹਰ ਇੱਕ ਚੀਜ਼ ਸਾਡੀ ਰੁੱਖਾਂ ਨਾਲ ਜੁੜੀ ਹੋਈ ਹੈ ਜੀ।
ਹੈਂ, ਰੁੱਖਾਂ ਦੇ ਨਾਲ। ਔਰ ਉਹ ਜਿਹੜੇ ਰੁੱਖ ਨਾ, ਕਿਤੇ ਮੰਜੇ ਬਣਾਏ ਜਾਣੇ ਉਹਨਾਂ ਰੁੱਖਾਂ ਦੇ, ਕਿਤੇ ਪਾਵੇ ਬਣਾਏ ਜਾਣੇ, ਤਾਂ ਉਹ ਰੁੱਖਾਂ ਦੀ ਬਹੁਲਤਾ ਬਹੁਤ ਹੁੰਦੀ ਸੀ।
ਹਾਂਜੀ।
ਤੇ ਨਾਲ ਨਾਲ ਕੁਝ ਰੁੱਖ ਇੱਦਾਂ ਦੇ ਵੀ ਜਿਹੜੇ ਰੁੱਖ ਲਿਫ ਤਾਂ ਬੇਸ਼ੱਕ ਜਾਂਦੇ ਆ, ਪਰ ਆਪਣਾ ਚੀੜਾਪਨ ਨਹੀਂ ਛੱਡਦੇ।
ਨਹੀਂ ਛੱਡਦੇ।
ਤੇ ਜੇਕਰ ਕਿਤੇ ਇੱਦਾਂ ਦੀ ਕੋਈ ਗੱਲ ਸਾਡੇ ਨਾਲ ਸਾਂਝੀ ਕਰਦੇ ਹੋ, ਕੀ ਉਹ ਰੁੱਖ ਅੱਜ ਵੀ ਮਿਲ ਰਹੇ ਨੇ ਜਾਂ ਘਟ ਰਹੇ ਨੇ ਜਾਂ ਕਿੱਥੇ ਗਵਾਚ ਗਏ ਨੇ?
ਠੀਕ ਹੈ,
ਮੈਂ ਜ਼ਰੂਰ ਤੁਹਾਡੇ ਕੋਲ ਸੁਣਨੇ ਚਾਹਵਾਂਗਾ, ਕਿਉਂਕਿ ਤੁਹਾਨੂੰ ਸੁਣਦੇ ਆਂ, ਲੱਭਣੇ ਨਹੀਂ ਤੂਤ,
ਜ਼ਰੂਰ ਜੀ, ਜ਼ਰੂਰ। ਕਿਆ ਲੱਭਣੀਆਂ ਟਾਹਲੀਆਂ।
ਹੈਂ, ਕਿਆ ਵਧੀਆ ਗੱਲ ਹੈ।
ਇਹ ਗਾਖਲ ਸਾਹਿਬ, ਇਹ ਗੀਤ ਮੈਨੂੰ ਕਿੱਥੋਂ ਇਹ ਮੇਰੇ ਮਨ ਵਿੱਚ ਆਈਡੀਆ ਆਇਆ, ਮੈਂ ਅੱਗੇ ਵੀ ਇੱਕ ਦੋ ਵਾਰੀ ਇੰਟਰਵਿਊ 'ਚ ਗੱਲ ਕਰ ਚੁੱਕਾ।
ਅੱਛਾ ਜੀ।
ਮੈਂ ਮਹਿਤਪੁਰ ਜਾਂਦਾ ਹੁੰਦਾ ਸੀ ਪੜ੍ਹਾਉਣ।
ਠੀਕ ਹੈ ਜੀ।
ਇੱਥੋਂ ਜਲੰਧਰੋਂ ਟ੍ਰੇਨ ਤੇ, ਬਾਈ ਟ੍ਰੇਨ ਜਾਣਾ।
ਅੱਛਾ ਜੀ।
ਨਕੋਦਰ ਤੱਕ।
ਠੀਕ ਹੈ।
ਇੱਥੇ ਪਿੰਡ ਰਸਤੇ ਵਿੱਚ ਆਉਂਦਾ ਸ਼ੰਕਰ ਦੇ ਲਾਗੇ।
ਸ਼ੰਕਰ ਲਾਗੇ ਸਰੀਂਹ ਆਉਂਦਾ ਹੈ।
ਸਰੀਂਹ ਸ਼ੰਕਰ, ਇਹ ਰਸਤੇ ਵਿੱਚ ਆਉਂਦੇ ਪਿੰਡ, ਉੱਥੇ ਨਾ ਮੈਂ ਵੇਖੀਆਂ ਇੱਕ ਦਿਨ ਵਾਹਵਾ ਹੀ 50-60 ਟਾਹਲੀਆਂ ਸੁੱਕੀਆਂ।
ਅੱਛਾ।
ਤੇ ਮੇਰੇ ਮਨ ਵਿੱਚ ਖਿਆਲ ਆਇਆ, ਜੇ ਅੱਜ ਇਹ ਟਾਹਲੀਆਂ ਸੁੱਕ ਗਈਆਂ ਨਾ, ਤੇ ਆਉਣ ਵਾਲੇ ਸਮੇਂ ਲਈ ਜਿਸ ਤਰ੍ਹਾਂ ਸਾਨੂੰ ਕਿੱਕਰ ਤੇ ਕਰੀਰ ਜਿਹੜੇ ਨੇ, ਜੰਡ, ਇਹ ਨਹੀਂ ਤੇ ਆਉਣ ਵਾਲੇ ਸਮੇਂ ਵਿੱਚ ਇਹ ਵੀ ਸਾਡੇ ਲਈ ਅਲੋਪ ਹੋਣ ਵਾਲੀਆਂ ਚੀਜ਼ਾਂ ਨੇ।
ਨਹੀਂ ਲੱਭ ਰਹੇ।
ਸੋ ਮੇਰੇ ਮਨ ਵਿੱਚ ਇਹ ਆਈਡੀਆ ਆਇਆ ਤੇ ਮੈਂ ਇਹ ਗੀਤ ਜਿਹੜਾ ਸੀ, ਉਹ ਗੱਡੀ ਵਿੱਚ ਜਾਂਦਿਆਂ ਜਾਂਦਿਆਂ ਹੀ ਫਿਰ ਮੈਂ ਗੀਤ ਜਿਹੜਾ ਸੀ ਟ੍ਰੇਨ ਵਿੱਚ ਲਿਖਿਆ। ਵਿਰਾਸਤ ਹੈ ਜੀ, ਇਹਨਾਂ ਤੋਂ ਬਿਨਾਂ ਤੇ ਅਸੀਂ ਅਧੂਰੇ ਹਾਂ।
ਹਾਂ, ਕਰ ਦਿਓ ਗੱਲ ਜੀ।
ਆਪਾਂ ਜੁੜਦੇ ਹਾਂ ਇਹਦੇ ਨਾਲ।
ਹਾਂਜੀ।
ਲੱਭਣੇ ਨਾ ਤੂਤ ਨਹੀਂਓਂ ਲੱਭਣੀਆਂ ਟਾਹਲੀਆਂ, ਲੱਭਣੇ ਨਾ ਤੂਤ ਨਹੀਂਓਂ ਲੱਭਣੀਆਂ ਟਾਹਲੀਆਂ, ਸ਼ਿੱਦਤ ਦੇ ਨਾਲ ਜੇ ਗਈਆਂ ਨਾ ਸੰਭਾਲੀਆਂ। ਲੱਭਣੇ ਨਾ ਤੂਤ ਨਹੀਂਓਂ ਲੱਭਣੀਆਂ ਟਾਹਲੀਆਂ। ਲੱਭਦੇ ਨਾ ਬੋਹੜ ਸੱਥਾਂ ਕਿੱਕਰ ਕਰੀਰ ਨੇ, ਮਿਰਜ਼ੇ ਦੇ ਜੰਡ ਉੱਤੇ ਟੰਗੇ ਸਾਹਿਬਾਂ ਤੀਰ ਨੇ। ਹੋ ਜਾਂਗੇ ਵੀਰਾਨ, ਹੋ ਜਾਂਗੇ ਵੀਰਾਨ, ਸਾਂਭ ਕੀਤੀ ਨਾ ਜੇ ਮਾਲੀਆਂ। ਲੱਭਣੇ ਨਾ ਤੂਤ ਨਹੀਂਓਂ ਲੱਭਣੀਆਂ ਟਾਹਲੀਆਂ। ਸ਼ਿੱਦਤ ਦੇ ਨਾਲ ਜੇ ਗਈਆਂ ਨਾ ਸੰਭਾਲੀਆਂ, ਲੱਭਣੇ ਨਾ ਤੂਤ ਨਹੀਂਓਂ ਲੱਭਣੀਆਂ ਟਾਹਲੀਆਂ। ਮਾਵਾਂ ਵਾਂਗੂੰ ਦੇਣ ਸਾਨੂੰ ਠੰਡੜੀਆਂ ਛਾਵਾਂ ਏ, ਸਾਥ ਨਿਭਾਉਂਦੇ ਵਾਂਗ ਸਕਿਆਂ ਭਰਾਵਾਂ ਏ, ਸਾਥ ਨਿਭਾਉਂਦੇ ਵਾਂਗ ਸਕਿਆਂ ਭਰਾਵਾਂ ਏ। ਸਾੜ ਰਹੇ ਹਾਂ ਰੁੱਖ, ਸਾੜ ਰਹੇ ਹਾਂ ਰੁੱਖ, ਸਾੜ ਨਾੜ ਤੇ ਪਰਾਲੀਆਂ। ਲੱਭਣੇ ਨਾ ਤੂਤ ਨਹੀਂਓਂ ਲੱਭਣੀਆਂ ਟਾਹਲੀਆਂ। ਸ਼ਿੱਦਤ ਦੇ ਨਾਲ ਜੇ ਗਈਆਂ ਨਾ ਸੰਭਾਲੀਆਂ, ਲੱਭਣੇ ਨਾ ਤੂਤ ਨਹੀਂਓਂ ਲੱਭਣੀਆਂ ਟਾਹਲੀਆਂ। ਹਵਾ ਵਿੱਚੋਂ ਜ਼ਹਿਰ ਪੀ ਕੇ ਮਰਨੋਂ ਬਚਾਉਂਦੇ ਨੇ, ਗੁੱਲੀ ਡੰਡਾ ਸਾਜ਼ ਤੇ ਡੰਗੋਰੀ ਬਣ ਜਾਂਦੇ ਨੇ।
ਕਿਆ ਬਾਤ!
ਵਾਹ ਜੀ ਵਾਹ।
ਗੁੱਲੀ ਡੰਡਾ ਸਾਜ਼ ਤੇ ਡੰਗੋਰੀ ਬਣ ਜਾਂਦੇ ਨੇ। ਬਹਿਣੇ ਕਿੱਥੇ ਬੋਟ, ਬਹਿਣੇ ਕਿੱਥੇ ਬੋਟ ਜੇ ਨਾ ਰਹਿਣ ਗੀਆਂ ਡਾਲੀਆਂ। ਲੱਭਣੇ ਨਾ ਤੂਤ ਨਹੀਂਓਂ ਲੱਭਣੀਆਂ ਟਾਹਲੀਆਂ। ਭਗਵੰਤ ਲਾਈਏ ਰੁੱਖ ਮੁੜ ਪੰਛੀ ਵੀ ਆਉਣਗੇ। ਆਓ ਲਾਈਏ ਰੁੱਖ ਮੁੜ ਪੰਛੀ ਵੀ ਆਉਣਗੇ। ਕੋਇਲਾਂ ਪਪੀਹੇ ਮੋਰ ਫਿਰ ਇੱਥੇ ਗਾਉਣਗੇ। ਕੋਇਲਾਂ ਪਪੀਹੇ ਮੋਰ ਫਿਰ ਇੱਥੇ ਗਾਉਣਗੇ। ਰੱਖੀਏ ਪੰਜਾਬ ਦੀਆਂ, ਰੱਖੀਏ ਪੰਜਾਬ ਦੀਆਂ ਸ਼ਾਨਾਂ ਜੋ ਨਿਰਾਲੀਆਂ।
ਲੱਭਣੇ ਨਾ ਤੂਤ ਨਹੀਂਓਂ ਲੱਭਣੀਆਂ ਟਾਹਲੀਆਂ, ਸ਼ਿੱਦਤ ਦੇ ਨਾਲ ਜੇ ਗਈਆਂ ਨਾ ਸੰਭਾਲੀਆਂ, ਲੱਭਣੇ ਨਾ ਤੂਤ ਨਹੀਂਓਂ ਲੱਭਣੀਆਂ ਟਾਹਲੀਆਂ।
ਬਹੁਤ ਵਧੀਆ ਜੀ, ਗਲੇ ਤੇ ਵੀ ਬੜੀ ਪਰਮਾਤਮਾ ਦੀ ਕਿਰਪਾ ਹੈ।
Thank you.
ਔਰ ਦੂਸਰੀ ਜਿਹੜੀ ਤੁਸੀਂ ਗੱਲ ਸਾਂਝੀ ਕੀਤੀ ਹੈ, ਬਿਲਕੁਲ ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਪਰਾਲੀਆਂ ਅਤੇ ਨਾੜਾਂ ਨੂੰ ਅਸੀਂ ਆਪ ਹੀ ਅੱਗਾਂ ਲਾਈਆਂ, ਕੀੜੇ ਮਕੌੜੇ ਧਰਤ ਤੇ ਦੀਆਂ ਅਸੀਂ ਜਾਨਾਂ ਬਹੁਤ ਗਵਾਈਆਂ। ਰੁੱਖ ਤਾਂ ਆਪਾਂ ਬਹੁਤ ਨੇ ਕੱਟ ਤੇ, ਪਰ ਸੋਚਿਆ ਕਦੀ ਨਹੀਂ ਲਾਣਾ। 2040 ਤੱਕ ਪੰਜਾਬ ਚੋਂ ਪਾਣੀ ਵੀ ਮੁੱਕ
ਮੁੱਕ ਜਾਣਾ। ਇਹ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ ਜੀ।
ਇੱਦਾਂ ਜਾਣਾ ਪਵੇਗਾ। ਇਸ ਕਰਕੇ ਅੱਜ ਹੀ ਜੋ ਤੁਹਾਡਾ ਸੁਨੇਹਾ ਨਾ ਹਰਜਿੰਦਰ ਸਿੰਘ ਜਿੰਦੀ ਜੀ ਦੇ ਰਾਹੀਂ ਆਪਾਂ ਲੋਕਾਂ ਤੱਕ ਪਹੁੰਚਾ ਰਹੇ ਹਾਂ।
ਬਿਲਕੁਲ।
ਤੇ ਮੇਰੇ ਖਿਆਲ ਵਿੱਚ ਹੈ, ਜਦੋਂ ਇਹ ਸੁਨੇਹਾ ਲੋਕਾਈ ਤੱਕ ਪਹੁੰਚ ਰਿਹਾ ਹੈ ਤੇ ਲੋਕਾਈ ਦਾ ਇੱਕ ਵੀ ਵਿਅਕਤੀ ਜਾਗ ਪਿਆ ਨਾ, ਇਸ ਕਰਕੇ ਤੁਸੀਂ ਜਾਗੋਗੇ, ਮੈਂ ਜਾਗਾਂਗਾ, ਸਾਰੇ ਜਾਗਣਗੇ। ਤੇ ਜਦੋਂ ਜਾਗਣਗੇ, ਆਪਣੇ ਆਪ ਜਿਹੜਾ ਅਸੀਂ ਧਰਤ ਨੂੰ ਬਚਾ ਲਵਾਂਗੇ।
ਬਿਲਕੁਲ।
ਹੁਣ ਤੁਹਾਡੀ ਆਵਾਜ਼ ਹੈ ਜੋ, ਇਹ ਲੱਗਦਾ ਮੈਨੂੰ ਕਿ ਜਦੋਂ ਮੈਂ ਤੁਹਾਡਾ ਕੀਰਤਨ ਵੀ ਸੁਣਦਾ ਨਾ ਕਦੀ ਕਦੀ, ਤੇ ਉਸ ਵਕਤ ਵੀ ਮੈਨੂੰ ਇਹ ਲੱਗਦਾ ਕਿ ਤੁਸੀਂ ਜ਼ਰੂਰ ਬਚਪਨ ਦੇ ਵਿੱਚ ਕੀਰਤਨ ਵੀ ਸਿੱਖਿਆ ਹੋਵੇਗਾ।
ਬਿਲਕੁਲ।
ਕੀ ਸਿੱਖ ਕੇ ਅੱਗੇ ਆਏ ਹੋ ਕੀਰਤਨ ਵਾਲੇ ਪਾਸੇ?
ਬਿਲਕੁਲ ਜੀ।
ਹਾਂ, ਕਿਸ ਤਰ੍ਹਾਂ?
ਇਹ ਇੱਕ ਬੜੀ ਲੰਬੀ ਸਟੋਰੀ ਹੈ।
ਅੱਛਾ ਜੀ।
ਇਹ ਗੀਤ ਸੰਗੀਤ ਦਾ ਸਿੱਖਣਾ ਜਿਹੜਾ ਆ, ਇਹ ਮੈਨੂੰ ਬੜੀ ਇੱਕ ਘਾਟ ਰਹੀ। ਮੈਂ ਪਹਿਲਾਂ ਬਚਪਨ ਦੇ ਵਿੱਚ ਇਸ ਨੂੰ ਨਹੀਂ ਸਿੱਖ ਸਕਿਆ।
ਠੀਕ ਹੈ ਜੀ।
ਮੇਰੇ ਗੁਰੂ ਉਸਤਾਦ ਜੀ ਪ੍ਰੋਫੈਸਰ ਮੈਨੂੰ ਪੜ੍ਹਾਉਂਦੇ ਹੁੰਦੇ ਸੀ ਪੰਜਾਬੀ, ਅਸੀਂ ਪੜ੍ਹਦੇ ਕਾਲਜ ਦੇ ਵਿੱਚ, ਪ੍ਰੋਫੈਸਰ ਅਤਹਿ ਸਿੰਘ ਜੀ।
ਅੱਛਾ ਜੀ।
ਉਹਨਾਂ ਨੇ ਉਪਰਾਲਾ ਕੀਤਾ।
ਇਹ ਕਿਹੜੇ ਕਾਲਜ ਸੀ?
ਇਹ ਗਵਰਨਮੈਂਟ ਗੁਰੂ ਨਾਨਕ ਕਾਲਜ, ਕਾਲਾ ਅਫਗਾਨਾ, ਡਿਸਟ੍ਰਿਕਟ ਗੁਰਦਾਸਪੁਰ ਜੀ।
ਠੀਕ ਹੈ ਜੀ, ਠੀਕ ਹੈ।
ਉੱਥੇ ਪੰਜਾਬੀ ਪੜ੍ਹਾਇਆ ਕਰਦੇ ਸੀ ਤੇ ਜਦੋਂ ਮੈਨੂੰ ਸੁਣਿਆ ਤਾਂ ਕਹਿੰਦੇ ਵੀ ਭਗਵੰਤ ਤੂੰ ਸਿੱਖ।
ਅੱਛਾ ਜੀ।
ਤੇ ਤੇਰੇ ਮੈਂ ਪ੍ਰਬੰਧ ਕਰਾਂਗਾ। ਉਹਨਾਂ ਨੇ ਪ੍ਰਬੰਧ ਵੀ ਕੀਤਾ।
ਠੀਕ ਹੈ।
ਪਰ ਕੁਝ ਕਾਰਨਾਂ ਕਰਕੇ ਉਦੋਂ ਨਹੀਂ ਸਿੱਖ ਸਕਿਆ ਮੈਂ। ਬਾਅਦ ਵਿੱਚ ਜਦੋਂ ਫਿਰ ਜੌਬ ਵਿੱਚ ਆਇਆ ਤਾਂ ਮੈਂ ਇੱਥੇ ਆਣ ਕੇ ਫਿਰ ਬਤੌਰ ਇਹਨੂੰ ਸਿੱਖਣਾ ਜਿਹੜਾ ਸੀ ਪੂਰਾ ਦਿਲੋਂ ਹੋ ਕੇ ਇਸ ਨੂੰ ਸਿੱਖਣਾ ਸ਼ੁਰੂ ਕੀਤਾ। ਮੇਰੇ ਉਸਤਾਦ ਗਿਆਨੀ ਪ੍ਰਗਟ ਸਿੰਘ ਜੀ ਰੌਲੀ ਵਾਲੇ, ਅੱਜ ਕੱਲ੍ਹ ਉਹ ਦੁਨੀਆ ਤੇ ਨਹੀਂ ਹੈ।
ਅੱਛਾ ਜੀ।
ਉਹ ਆਪ ਖੁਦ ਪੰਜਾਬੀ ਅਧਿਆਪਕ ਸਨ।
ਠੀਕ ਹੈ।
ਬਹੁਤ ਅੱਛਾ ਕੀਰਤਨ ਕਰਦੇ ਸੀ।
ਅੱਛਾ ਜੀ।
ਉਹਨਾਂ ਦੇ ਕੋਲੋਂ ਮੈਂ ਕਾਫੀ ਸਮਾਂ ਕੀਰਤਨ ਦੀ ਜਿਹੜੀ ਇਹ ਦਾਤ ਉਹਨਾਂ ਕੋਲੋਂ ਪ੍ਰਾਪਤ ਕੀਤੀ। ਤੇ ਰਿਆਜ਼ ਜਿਹੜਾ ਸੀ ਸਾਡਾ, ਮੇਰੇ ਖਿਆਲ 'ਚ ਮੈਂ ਉਹਨਾਂ ਕੋਲੋਂ ਛੁੱਟੀਆਂ ਹੁੰਦੀ, ਜਦੋਂ ਛੁੱਟੀ ਹੁੰਦੀ ਸੀ ਗਰਮੀਆਂ ਦੇ ਵਿੱਚ 2 ਕੁ ਵਜੇ, ਮੈਂ ਰੋਟੀ ਪਾਣੀ ਛਕ ਕੇ, ਪਾਣੀ ਪੂਣੀ ਪੀ ਕੇ ਤੇ 3 ਕੁ ਵਜੇ ਮੈਂ ਉਹਨਾਂ ਕੋਲ ਚਲੇ ਜਾਂਦਾ ਸੀ।
ਹਾਂਜੀ। ਕਿੰਨਾ ਕੁ ਡਿਸਟੈਂਸ ਤੁਹਾਡੇ ਜਾਣ ਦਾ ਸੀ?
ਮਹਿਤਪੁਰ ਤੋਂ ਲਾਗੋਂ ਕੋਈ 3 ਕੁ ਕਿਲੋਮੀਟਰ ਦਾ ਡਿਸਟੈਂਸ ਸੀਗਾ।
ਠੀਕ ਹੈ।
ਉਹਨਾਂ ਦਾ ਪਿੰਡ ਰੌਲੀ ਸੀ।
ਠੀਕ ਹੈ।
ਮੈਂ ਉਹਨਾਂ ਕੋਲ ਜਾਣਾ ਡੇਲੀ।
ਤੇ ਰਿਆਜ਼ ਕਰਦਿਆਂ ਸਾਨੂੰ, ਗਾਖਲ ਸਾਹਿਬ, ਪਤਾ ਨਹੀਂ ਸੀ ਲੱਗਦਾ ਹੁੰਦਾ ਵੀ 8 ਵੱਜ ਗਏ ਕਿ 9 ਵੱਜ ਗਏ ਨੇ ਰਾਤ ਦੇ। ਉਹ ਜਿਹੜਾ ਰਿਆਜ਼ ਕੀਤਾ, ਅੱਜ ਜਿਹੜਾ ਉਹ ਮੈਨੂੰ ਲੱਗਦਾ ਕਿ ਉਹ ਜਿਹੜੀ ਭਗਤੀ ਜਿਹਨੂੰ ਕਹਿੰਦੇ ਆ, ਉਹ ਬੜੀ ਕੀਤੀ।
ਉਹ ਭਗਤੀ ਠੀਕ ਹੈ।
ਫਿਰ ਉਸ ਤੋਂ ਬਾਅਦ ਪ੍ਰੋਫੈਸਰ ਕਿਰਪਾਲ ਸਿੰਘ ਜੀ।
ਜਲੰਧਰ।
ਜੰਡੂ, ਹਾਂਜੀ।
ਜੰਡੂ, ਠੀਕ ਹੈ ਜੀ, ਠੀਕ ਹੈ।
National college, Guru Nanak national college Nakodar ਦੇ ਵਿੱਚ ਬਤੌਰ ਉਹ ਪ੍ਰੋਫੈਸਰ ਸਨ।
ਠੀਕ ਹੈ ਜੀ।
ਫਿਰ ਮੈਂ ਇੱਥੇ ਉਹਨਾਂ ਕੋਲੋਂ ਕਾਫੀ ਸਮਾਂ ਸਿੱਖਿਆ। ਉਹਨਾਂ ਕੋਲ ਰਹਿ ਕੇ ਮੈਂ ਸੰਗੀਤ ਵਿਸ਼ਾਰਦ ਵੀ ਕੀਤੀ।
ਠੀਕ ਹੈ।
ਫਿਰ ਉਹਨਾਂ ਕੋਲ ਰਹਿ ਕੇ ਬੀਏ ਐਡੀਸ਼ਨਲ ਮਿਊਜ਼ਿਕ ਕੀਤਾ।
ਅੱਛਾ ਜੀ।
ਮੈਂ ਨਿਰਮਲ ਸਿੱਧੂ ਜਿਹੜੇ ਗਾਇਕ ਨੇ, ਹਾਂਜੀ, ਉਹਨਾਂ ਦੇ ਕੋਲੋਂ ਵੀ ਬੜਾ, ਉਹਨਾਂ ਦਾ ਵੀ ਕਲਾਸੀਕਲ ਬੇਸ ਸੀਗਾ।
ਠੀਕ ਹੈ।
ਉਹਨਾਂ ਕੋਲੋਂ ਵੀ ਰਹਿ ਕੇ ਕੁਛ ਉਹਨਾਂ ਕੋਲੋਂ ਵੀ ਸਿੱਖਿਆ। ਸੋ ਇਸੇ ਤਰ੍ਹਾਂ ਜਿੱਥੋਂ ਜਿੱਥੋਂ ਮਿਲਦਾ ਰਿਹਾ ਇਹ ਸੰਗੀਤ, ਉਹ ਸਿੱਖਦੇ ਰਹੇ ਹਾਂ, ਅੱਜ ਵੀ ਸਿੱਖ ਰਹੇ ਹਾਂ।
ਜਾਣੀ ਬਿਲਕੁਲ ਸਹੀ ਗੱਲ ਹੈ, ਕਿਉਂਕਿ ਜੋ ਸੰਗੀਤ ਹੈ, ਇਹ ਇਹੋ ਜਿਹੀ ਦਾਤ ਹੈ। ਇਹ ਦਾਤ ਬੇਸ਼ੱਕ ਪਰਮਾਤਮਾ ਦੀ ਬਖਸ਼ੀ ਹੋਈ ਕੁਦਰਤੀ ਦਾਤ ਹੈ, ਪਰ ਜਿਹੜੀ ਰਿਆਜ਼, ਰਿਹਰਸਲ ਜਿਹੜੀ ਕਰਨੀ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੋ ਖੂਬਸੂਰਤ ਆਵਾਜ਼ ਰਿਆਜ਼ ਦੇ ਨਾਲ ਬਣਦੀ ਹੈ, ਹਾਂਜੀ, ਔਰ ਉਸ ਤਰੀਕੇ ਨਾਲ ਬਣਦੀ ਹੈ ਜਿਸ ਤਰੀਕੇ ਦਾ ਗੀਤ ਹੋਵੇ ਜਾਂ ਕੋਈ ਭਜਨ ਹੋਵੇ ਜਾਂ ਸ਼ਬਦ ਪੜ੍ਹਨੇ ਹੋਣ, ਬਿਲਕੁਲ। ਤੇ ਬਿਲਕੁਲ ਉਵੇਂ ਹੀ ਜੋ ਆਵਾਜ਼ ਹੈ ਉਸ ਨੂੰ ਢਾਲਣਾ ਪੈਂਦਾ ਹੈ। ਕਿਤੇ ਪੰਚਮ ਦੀ ਗੱਲ।
ਰਿਆਜ਼ ਡਾਕਟਰ ਆਪਣੇ ਗਾਖਲ ਸਾਹਿਬ, ਮੈਂ ਹੁਣ ਵੀ ਮੇਰਾ ਰਿਆਜ਼ ਜਿਹੜਾ ਹੈ, ਉਹ ਲਗਭਗ 2-3 ਘੰਟੇ ਜਿਹੜੇ ਆ ਰਿਆਜ਼ ਦੇ ਵੀ।
ਅੱਜ ਵੀ?
ਡੇਲੀ।
ਅੱਛਾ ਜੀ।
ਹਾਂਜੀ। ਜਿਸ ਦਿਨ ਮੈਨੂੰ ਛੁੱਟੀ ਹੁੰਦੀ ਹੈ ਸਕੂਲ ਤੋਂ, ਉਸ ਦਿਨ ਫੇਰ ਪਤਾ ਨਹੀਂ ਹੁੰਦਾ ਵੀ ਕਦੋਂ ਕਿੰਨਾ ਕੁ ਸਮਾਂ ਲੱਗ ਗਿਆ। ਤੇ ਬਾਕੀ ਸ਼ਾਮਾਂ ਨੂੰ ਜਾ ਕੇ ਫਿਰ ਕੁਛ ਬੱਚੇ ਵੀ ਆਉਂਦੇ ਨੇ ਮੇਰੇ ਕੋਲ, ਅੱਛਾ ਜੀ। ਸਿੱਖਦੇ ਨੇ, ਫਿਰ ਉਹਨਾਂ ਦੇ ਨਾਲ ਵੀ ਬੈਠ ਕੇ ਉਹਨਾਂ ਨੂੰ ਰਿਆਜ਼ ਕਰਾਉਣਾ, ਫਿਰ ਆਪ ਕਰਨਾ, ਤੇ ਇਹ ਸਿਲਸਿਲਾ
ਕਿਉਂਕਿ ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਜਿਹੜੀ ਜਦੋਂ ਆਪਾਂ ਕਿਸੇ ਨੂੰ ਸਿਖਾਉਂਦੇ ਆ ਨਾ, ਹਾਂਜੀ, ਤੇ ਉਸ ਵੇਲੇ ਆਪਣੇ ਆਪ ਨੂੰ ਹੋਰ ਜ਼ਿਆਦਾ ਸਿੱਖ ਹੁੰਦਾ, ਇਸ ਕਰਕੇ ਕਿਉਂਕਿ ਆਪਾਂ ਅਗਲੇ ਵਿਅਕਤੀ ਤੋਂ ਆਪਾਂ ਬਿਲਕੁਲ ਸਹੀ ਚੀਜ਼ ਦੇਣੀ ਹੁੰਦੀ ਹੈ ਨਾ।
ਹਾਂਜੀ, ਹਾਂਜੀ, ਬਿਲਕੁਲ।
ਇਸ ਕਰਕੇ ਫਿਰ ਆਪਾਂ ਨੂੰ ਉਹਦੇ ਉੱਤੇ ਪੂਰਾ ਉਤਰਨਾ ਪੈਂਦਾ ਹੈ। ਹਾਂਜੀ। ਅੱਛਾ, ਇਹ ਚਲੋ ਤੁਹਾਡੀ ਕੀਰਤਨ ਦੀ ਗੱਲ ਹੋ ਗਈ। ਅੱਛਾ, ਕਈ ਵਾਰੀ ਤੁਹਾਨੂੰ ਸੁਣੀਦਾ ਹੈ ਸਟੇਜਾਂ ਦੇ ਉੱਤੇ ਕਿ ਤੁਸੀਂ ਉਹ ਗੱਲਾਂ ਸਾਡੇ ਨਾਲ ਸਾਂਝੀਆਂ ਕਰਦੇ ਹੋ, ਉਹ ਕਵਿਤਾਵਾਂ ਸਾਡੇ ਨਾਲ ਸਾਂਝੀਆਂ ਕਰਦੇ ਹੋ, ਉਹ ਗੀਤ ਸਾਡੇ ਨਾਲ ਸਾਂਝੇ ਕਰਦੇ ਹੋ, ਜਿਹੜੇ ਗੀਤ ਅਸੀਂ ਕਿਸੇ ਸਮੇਂ ਬਚਪਨ ਦੇ ਵਿੱਚ ਜਾਂ ਕੁਝ ਚੀਜ਼ਾਂ ਉਹ ਬਚਪਨ ਦੇ ਵਿੱਚ ਰਹਿ ਗਈਆਂ, ਜਾਂ ਬਚਪਨ ਸਾਡਾ ਕਿਹੋ ਜਿਹਾ ਸੀ। ਜਿਵੇਂ ਤੁਸੀਂ ਅੱਜ ਬੋਹੜਾਂ ਦੀ ਗੱਲ ਕੀਤੀ ਹੈ, ਹਾਂਜੀ। ਔਰ ਮੈਨੂੰ ਪਤਾ ਕਿ ਬਚਪਨ ਵਿੱਚ ਆਪਾਂ ਬੋਹੜਾਂ ਥੱਲੇ ਬਹਿੰਦੇ ਸੀਗੇ।
ਬਿਲਕੁਲ, ਬਿਲਕੁਲ।
ਹੈਂ? ਤੇ ਸੱਥਾਂ 'ਚ ਲੋਕ ਬਹਿੰਦੇ ਸੀ।
ਸੱਥਾਂ ਸੀ।
ਪਰ ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਵੀ ਏਦਾਂ ਦੀ ਬੋਹੜ ਹੀ ਹੈ ਨਹੀਂ, ਹਾਂ। ਤੇ ਕਿੱਥੇ ਉੱਥੇ ਬੈਠਣਾ ਹੈ? ਤੇ ਜੇ ਕੋਈ ਹੈ ਤੇ ਉਹਨੂੰ ਰਹਿਣ ਨਹੀਂ ਦਿੱਤਾ ਜਾ ਰਿਹਾ। ਔਰ ਬੋਹੜ ਪਿੱਪਲ ਬੜੇ ਜ਼ਰੂਰੀ ਹੈ, ਰਹਿਣ
ਪਿੰਡਾਂ ਦੇ ਵਿੱਚ ਨਾ ਗਾਖਲ ਸਾਹਿਬ, ਉਦੋਂ ਸੱਥਾਂ ਹੁੰਦੀਆਂ ਸੀ, ساڈے پنڈ دے وچ نا بڑا تگڑا بوہڑ تے پپل دے درخت سیگے دو۔
اچھا جی۔
اوہناں دے دوالے دوالے تھڑا بنیا ہویا سی۔
ٹھیک ہے۔
تے شام ویلے اودوں کیونکہ ریکریئیشن دے سادھن ایہو ای سن۔
ہاں جی، ہاں جی۔
تے اوتھے نا ساڈے بزرگ سن کافی جیہڑے ساڈے دیکھن دیاں گلاں نیں۔
ہاں ہاں۔
اوہناں نے کسے پاسے نا اک پورن بھگت دا قصہ لے کے بیٹھا ہوندا سی۔
اچھا۔
کوئی ہیر وارث شاہ دا قصہ لے کے بیٹھا ہوندا سی۔
اچھا۔
کچھ سکھ اتہاس دیاں گلاں سنا رہے سن، کوئی کچھ گلاں سنا رہیا سی۔ اوتھے بیٹھن دا مطلب ہوندا سی کہ اسیں اوہناں کولوں بہت کچھ گرہن کر رہے سی۔ اوہناں چیزاں توں اج اسیں وروے ہو گئے۔
کیا گل ہے!
اوہ ستھاں دے وچ بہت کچھ سیگا۔
بالکل، اور مینوں لگدا اوہ ساریاں جیہڑیاں اوہ قدرتی چیزاں سن۔
قدرتی سی، نیچرل۔
اور مینوں لگدا وی اوہ دن دے سمیں تاش وغیرہ وی کھیڈدے سی۔
ہاں، بالکل، تاشاں کھیڈدے سی۔
ہے نا؟
ہاں۔
تے
تاشاں کھیڈنیاں، 12 ٹہنیاں کھیڈنیاں، ہور کھیڈاں جیہڑیاں اج وسر گئیاں ساریاں۔
ہن یاد ای کرا دیو۔ ہیں؟ یاد کرا دیو سانوں۔
12 ٹہنی کھیڈنی،
ہاں، ہاں۔
بچے کھیڈدے ہوندے سی اوہ چھوٹے چھوٹے، پٹھو گرم کھیڈنا، اوہ گلاں ای اج ختم ہو گئیاں۔
گلاں ختم ہو گئیاں۔
گلی ڈنڈا کھیڈنا، کھدو کھونڈی سی۔ ہاں۔ اوہ بچپن دیاں گلاں جیہڑیاں سی نا۔
تسیں گلی ڈنڈے دی گل گیت وی کیتی ہے۔
<laughs> بالکل، بالکل۔
تے کوئی ایداں دی ہور بچپن دی گل کر دیو جے تہانوں یاد تاں کچھ نہ کچھ ہونا ای آ۔
بالکل۔
کیونکہ ادھیاپک تاں کافی یادداشت ہوندی اے ادھیاپکاں دی تاں، ہے نا؟
پنڈ توں میں جدوں باہر ایتھے جلندھر آن کے بسیرا کیتا، تے پنڈ دیاں یاداں کدی وی دل چوں نکلدیاں نہیں۔
ہاں جی۔
آہ ہن میں کل پرسوں پنڈ گیا تے پنڈ دیاں گلیاں دے وچ گیڑا ضرور لا کے آیا، جنہاں دے وچ بچپن جیہڑا سی اوہ بیتیا۔
بیتیا، ہاں۔
تے اوہ جیہڑیاں گلاں نیں، جدوں اوہناں چ پنڈ اجے وی جائی دا اے تے اوہ بچپن چیتے آ جاندا۔
ٹھیک ہے۔
ٹھیک ہے نا؟ اوہ اس نوں کچھ میں گلاں نوں قلمبند کیتا سی۔
سنا۔
روزی روٹی خاطر شہر آ گئے، روزی روٹی خاطر شہر آ گئے، چھڈ آئے ہاں پنڈ گراں۔ ماں باپ پچھے کلھے گھر وچ وچھڑے سارے بھین بھرا۔ روزی خاطر، روزی خاطر شہر آ گئے۔ پنڈ دیاں گلیاں چیتے آون، کھیڈدے تکاں بال نیانے۔ امب توڑ کے چوری کھانے، امب توڑ کے چوری کھانے، لک کے واڑیاں چوں ہدوانے۔
کیا گل ہے!
واہ جی واہ۔
بہت ودھیا۔
چھلیاں ہولاں بھننیاں رل کے، بھٹھی اتے چبنے دانے۔ رات نوں نہر دے کنڈھے اتے، ਗੰਨੇ ਚੂਪੀਏ ਬੈਠ ਪਰਾਂ। ਰੋਜ਼ੀ ਖਾਤਰ ਸ਼ਹਿਰ ਆ ਗਏ, ਛੱਡ ਆਏ ਹਾਂ ਪਿੰਡ ਗਿਰਾਂ। ਰੋਜ਼ੀ ਖਾਤਰ ਸ਼ਹਿਰ ਆ ਗਏ। ਦੁੱਧ ਦਹੀਂ ਲੱਸੀ ਮੱਖਣ ਪੇੜੇ, ਮੱਕੀ ਰੋਟੀ ਸਰ੍ਹੋਂ ਦਾ ਸਾਗ। ਚਹਿਕਦੇ ਪੰਛੀ ਹਰੀਆਂ ਫਸਲਾਂ, ਚੇਤੇ ਆਉਂਦੇ ਪਿੰਡ ਦੇ ਬਾਗ। ਮਲਿਆਂ ਨਾਲੋਂ ਬੇਰ ਤੋੜਨੇ, ਪੀਲਕਾਂ ਖਾਣੀਆਂ ਨਾਲ ਸਵਾਦ। ਖੂਹ ਵੇਲਣੇ ਹੁਣ ਨਾ ਦਿਸਦੇ, ਖੂਹ ਵੇਲਣੇ ਹੁਣ ਨਾ ਦਿਸਦੇ, ਕੀ ਕੀ ਪਿੰਡ ਦਾ ਯਾਦ ਕਰਾਂ।
ਬਹੁਤ ਵਧੀਆ ਜੀ।
ਰੋਜ਼ੀ ਖਾਤਰ ਸ਼ਹਿਰ ਆ ਗਏ, ਛੱਡ ਆਏ ਹਾਂ ਪਿੰਡ ਗਿਰਾਂ। ਚਰਖੇ ਤਕਲੇ ਤੰਗਲੀ ਸਾਂਗੇ, ਨਾ ਘਰ ਦੇ ਵਿੱਚ ਹਲ ਪੰਜਾਲੀ। ਤ੍ਰਿੰਜਣ ਕਿਕਲੀ ਤੀਆਂ ਮੁੱਕੀਆਂ, ਨਾ ਖੇਡਾਂ ਕੁਸ਼ਤੀ ਸੱਥਾਂ ਖਾਲੀ। ਲਾਡਲੇ ਪੁੱਤਰ ਕੰਮ ਨਾ ਕਰਦੇ, ਮਹਿੰਗੇ ਫੋਨ ਪਾਈ ਕੰਨੀਂ ਵਾਲੀ।
ਵਾਹ ਜੀ ਵਾਹ।
ਸੱਭਿਆਚਾਰ ਵਿਰਾਸਤ ਭੁੱਲ ਗਏ, ਕਿਸ ਦੇ ਸਿਰ ਤੇ ਦੋਸ਼ ਧਰਾਂ। ਰੋਜ਼ੀ ਖਾਤਰ ਸ਼ਹਿਰ ਆ ਗਏ, ਛੱਡ ਆਏ ਹਾਂ ਪਿੰਡ ਗਿਰਾਂ। ਮਾਂ ਬਾਪ ਪਿੱਛੇ ਕੱਲੇ ਘਰ ਵਿੱਚ, ਵਿਛੜੇ ਸਾਰੇ ਭੈਣ ਭਰਾ। ਰੋਜ਼ੀ ਖਾਤਰ।
ਬਹੁਤ ਵਧੀਆ, ਤੁਸੀਂ ਨਾ ਸਾਰੀਆਂ ਉਹ ਚੀਜ਼ਾਂ ਦੀ ਯਾਦ ਕਰਾ ਦਿੱਤੀ ਜਿਹੜੀਆਂ ਬਚਪਨ ਦੇ ਵਿੱਚ, ਬਿਲਕੁਲ, ਕਿਸੇ ਸਮੇਂ ਕਿਸੇ ਨੇ ਵੇਖੀਆਂ, ਕਿਸੇ ਸਮੇਂ ਕਿਸੇ ਨੇ ਇਹਨਾਂ ਨੂੰ ਵਰਤੋਂ ਵਿੱਚ ਲਿਆਂਦਾ। ਬਿਲਕੁਲ। ਲੱਗਦਾ ਅੱਜ ਨਾ ਤਾਂ ਬੱਚਿਆਂ ਨੂੰ ਕਿਸੇ ਤੱਕਲੇ ਦਾ ਪਤਾ ਹੋਣਾ।
ਨਹੀਂ ਪਤਾ ਜੀ।
ਹੈਂ? ਬਿਲਕੁਲ। ਨਾ ਪੰਜਾਲੀ ਦਾ ਪਤਾ ਹੋਣਾ, ਹੈ ਨਾ? ਤੇ ਮੈਨੂੰ ਲੱਗਦਾ ਵੀ ਜਿਹੜਾ ਤੁਸੀਂ ਇਹ ਸਾਂਝ ਪਾਈ ਨਾ ਇਸ ਰਚਨਾ ਦੇ ਰਾਹੀਂ ਨਾ, ਇਹਦੇ ਨਾਲ ਜਿਹੜੇ ਸਾਡੇ ਸਰੋਤੇ ਨੇ, ਉਹਨਾਂ ਨੂੰ ਮੈਂ ਇੱਕ ਜ਼ਰੂਰ ਬੇਨਤੀ ਕਰਾਂ ਕਿ ਆਪਣੇ ਬੱਚਿਆਂ ਨੂੰ ਇਹ ਜੋ ਵਸਤਾਂ ਦੀ ਗੱਲ ਕੀਤੀ ਹੈ ਸਰਦਾਰ Bhagwant Singh ਹੋਣਾਂ ਨੇ ਇਸ ਗੀਤ ਦੇ ਵਿੱਚ, ਉਹਨਾਂ ਤੋਂ ਜ਼ਰੂਰ ਜਾਣੂ ਕਰਵਾਉਣ।
ਬਿਲਕੁਲ।
ਕਿਉਂਕਿ
ਮੈਂ ਇੱਕ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ। ਹਾਂਜੀ। ਛੋਟੇ ਸੀ ਨਾ ਜਦੋਂ ਅਸੀਂ, ਬਚਪਨ ਦੀਆਂ ਗੱਲਾਂ ਨੇ।
ਹਾਂਜੀ।
تے آہ جدوں ساون بھادوں دے وچ، برسات ہوندی سی۔
ہاں جی۔ ٹھیک ہے۔
تے پنڈ دے نا واہوا، ਸਾਡੇ پنڈ دے لاگے اک علاقہ سی، کافی کھلا سیگا۔
اچھا جی۔
تے اوتھے نا سارے بچے جنے منڈے سی، جدوں چھٹیاں ہوندیاں سی اوہناں دناں دے وچ، تے جا کے نا تے اوتھے پشو چارنے۔
ٹھیک ہے۔
پشو چارنے تے اک بچے نوں نا بھیجنا پنڈ۔
اچھا جی۔
گھراں دے وچ وی جاؤ، سارے سارے گھراں دے وچ جانا اوہناں نے، روٹیاں لے کے آؤنیاں۔ اوہنے اکٹھیاں کرنیاں، ساریاں دے گھراں دے جانا وی اسیں اوتھے اج ساری دیہاڑی ڈنگر چارنے، مینہ پیا، اج ٹھنڈا آ، اج نہیں آؤنا، اج شاماں نوں آؤنا ਲੈ ਕੇ ਪਸ਼ੂ۔
اچھا۔
فیر اوس سمیں دیاں جیہڑیاں یاداں سی، اوہ اج وی رڑکدیاں نیں کہ اوہ بچپن جیہڑا سی، کنا قیمتی سی۔ اوہدیاں یاداں ہر وقت جیہڑیاں نیں نا، آہ ہولاں بھننیاں۔
مینوں لگدا کسے نوں پتا ہی نہیں ہن۔
نہیں پتا۔ اوہ وی تہانوں دسدا وی اوہ تھوڑا جیہا ویرانی علاقہ ہوندا سی، اوہناں وچ چھولے بیجے ہوندے سی۔
اچھا جی۔
اوہ دوپہر ویلے جانا، کیونکہ پنڈ دوسرا پنڈ سی تے اوتھے ہوندا نہیں سی کوئی وی۔ جانا اوتھوں چھولے پٹ کے لیاؤنے۔
تے روکدا مینوں لگدا روکدے وی گھٹ۔
چوری جانا۔ روکدے وی گھٹ سی اودوں، لوکاں دے وچ اینی پرورتی نہیں سی۔
ہاں جی، ہاں جی۔
اوتھوں جا کے چھولے پٹ کے لیاؤنے۔
ٹھیک ہے۔
فیر اگ بالنی، اگ بال کے اوہناں نوں چھولے جیہڑے سی، جیہڑے ہرے چھولے، اوہناں نوں اگ دے اتے سیکنا تے اوہ جیہڑے اوہ ڈڈرے ڈڈرے جیہے دانے بننے، اوہناں دا نظارہ ہی کجھ ہور سی جی۔ ایہناں چیز
اچھا، باقی اس طرح ہے وی جیہڑا تسیں ایہہ ساری سانجھ پائی ہے، ਸਾਨੂੰ بہت ودھیا لگیا ہے۔ اور مینوں لگدا کہ کوئی ہور سنیہا جیہڑا تسیں دینا چاہندے ہو لوکائی نوں، تھوڑے جیہے شبداں دے وچ اک سنیہا ضرور دے دیو، کیونکہ آؤن والے سمیں وچ فیر آپاں اگلی ہور گلاں کرنیاں نیں۔ ہاں جی۔
سنیہا گاکھل صاحب، آپاں ادھیاپک ہاں، آپاں بچیاں نال اکثر گل کردے ہاں کہ سب توں پہلاں کہ ساڈا سبھیاچار بڑا امیر ہے۔
امیر ہے، ٹھیک ہے جی۔
ساڈی وراثت جیہڑی ہے نا، اس نوں سنبھالنا ساڈے لئی بہت ضروری ہے۔ بچیاں نوں میں ایہو ہی پریرتا کردا ہوندا کہ تسیں بچیو جیہڑی چیز سننی ہے، پڑھنی ہے، نگر۔
ٹھیک ہے۔
ودھیا ساڈے کول جیہڑے ساہتکار نیں، اینا ساڈا اتہاس جیہڑا ساہت ہے، اینا امیر ہے، اس نوں پڑھنا۔
امیر ہے، بالکل۔
اج کل کیونکہ پڑھن دی پرورتی تہانوں پتا ہی ہے کنی کو ساڈے نوجوان پیڑھی دے وچ یا گھراں دے وچ لائبریریاں ہے نہیں۔ سانوں اجے میرے گھر دے وچ لائبریری ہے، ساریاں دے وچ، تہاڈے وی ہیگی، بہت تسیں پڑھدے ہو لٹریچر، سارے پڑھدے آ، پر بچے نہیں اج کل پڑھ رہے۔ بالکل۔ اور ایہناں نوں اکو ہی بینتی ہے کہ جنا چر اسیں ایہہ لٹریچر نہیں پڑھاں گے، جیہڑے ساڈے ساہتکار نیں، امرتا پریتم ہے، پروفیسر موہن سنگھ ہے، سرجیت پاتر جی نیں، بھائی ویر سنگھ جی نیں، دھنی رام چاترک ਜੀ نیں، ہاں، ہاں۔
بھائی ویر سنگھ جی۔
وارث شاہ ہے، بلھے شاہ ہے، بابا نانک ہے، ہاں۔ ایہناں نوں اسیں نہیں پڑھاں گے تاں ساڈا جیہڑا نا اوہ سارا سفر ادھورا۔
بالکل جی۔
سو سب توں ضروری ایہو ہی ہے کہ ایہنوں پڑھنا چاہیدا ہے۔ ساڈے واتاورن دی سنبھال جیہڑی بہت ضروری ہے، رکھ لاؤنے چاہیدے آ۔ صفائی دی مہم جیہڑی ہے، ساڈے جیہڑے آلے دوالے بہت جیہڑا گند کھلریا ہویا، کوشش کرنی چاہیدی ہے۔ ساڈے اک سنستھا ہے ساڈے نگر دی، اوہ جیہڑا جتھے رہندے ہاں محلے دے وچ، اسیں پنج ست جنے رل کے اس پریوجن نوں وی اسیں پوری طرح ਉਹ ਅਡਾਪਟ ਕੀਤਾ ਹੋਇਆ। ਪਾਰਕਾਂ ਨੇ ਦੋ ਸਾਡੀਆਂ, ਉਸ ਨੂੰ ਅਸੀਂ ਵੈਲ ਮੇਨਟੇਨ ਕਰਦੇ ਹਾਂ, ਬੂਟੇ ਲਾਉਂਦੇ ਹਾਂ ਉਹਨਾਂ ਦੇ ਵਿੱਚ, ਫਲਦਾਰ ਵੀ, ਫੁੱਲਦਾਰ ਵੀ। ਫਿਰ ਫੁੱਲਦਾਰ ਜਿਹੜੇ ਨੇ ਅਸੀਂ ਆਪ ਪਨੀਰੀ ਬੀਜਦੇ ਹਾਂ। ਇੱਕ ਦੋ ਹੋਰ ਪਾਰਕਾਂ ਨੇ, ਉਹਨਾਂ ਨੂੰ ਵੀ ਸਪਲਾਈ ਕਰਦੇ ਹਾਂ ਕਿ ਆਓ ਸਾਡੇ ਕੋਲ ਲਓ ਜੀ।
ਕਿਆ ਵਧੀਆ ਗੱਲ ਹੈ।
ਕਿਉਂਕਿ ਉਹਨੂੰ ਸੋਹਣਾ ਬਣਾਈਏ ਆਪਾਂ ਵਾਤਾਵਰਨ, ਜਿੰਨਾ ਆਪਾਂ ਸੋਹਣਾ ਬਣਾਵਾਂਗੇ, ਓਨੇ ਖੁਸ਼ਹਾਲ ਹੋਵਾਂਗੇ।
ਬਹੁਤ ਬਹੁਤ ਧੰਨਵਾਦ, ਤੁਸੀਂ ਪਹੁੰਚੇ ਹੋ ਔਰ ਅਸੀਂ Punjab de likhari channel ਦੇ ਰਾਹੀਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਹੋਰ ਕਿਸੇ ਸ਼ਖਸੀਅਤ ਨੂੰ ਅਗਲੀ ਐਪੀਸੋਡ ਦੇ ਵਿੱਚ ਆਪ ਦੇ ਰੂਬਰੂ ਕਰਾਂਗੇ। ਉਦੋਂ ਤੱਕ ਇਜਾਜ਼ਤ ਦਿਓ ਤੇ ਜਦੋਂ ਸਮਾਂ ਮਿਲੇਗਾ ਅਸੀਂ ਫਿਰ ਆਪ ਜੀ ਦੇ ਨਾਲ ਮਿਲਾਂਗੇ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।